ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਅੱਜ ਮੈਨੂੰ ਮੇਰੇ ਦੋਸਤਾਂ ਕੰਨੀਓ ਬਾਹਰ ਪਰਮਿਸ਼ਨ ਮਿਲੀ ਕਿ ਇੱਕ ਟਰੱਕ ਸ਼ਹਿਰ ਦੇ ਵਿੱਚ ਆ ਰਿਹਾ ਪਿੱਛੋਂ, ਜਦ ਕਿ ਜਿਹੜੇ ਬੰਦੇ ਸੀ ਸਾਡੇ ਮਗਰ ਲੱਗੇ ਹੋਏ ਸੀ ਇਹਨਾਂ ਦੇ। ਇਹਨਾਂ ਨੇ ਸੰਗਰੀਏ ਦੇ ਨਾਲ ਕਿੱਕਰਾਂ ਵਾਲਾ ਪਿੰਡ ਆ, ਉੱਥੋਂ ਮਾਲ ਭਰਿਆ ਸੀ ਇਹ ਟਰੱਕ। ਤਿੰਨ ਦਿਨਾਂ ਤੋਂ ਬੰਦੇ ਪਰਮਿਸ਼ਨ ਕਰ ਰਹੇ ਸੀ ਇਹਨਾਂ ਨੂੰ। ਉਹਨੇ ਸਰਕਾਰ ਨੂੰ ਵੀ ਇਹ ਪਰਮਿਸ਼ਨ ਦਿੱਤੀ ਵੀ ਸੀ ਕਿ ਇਹ ਟਰੱਕ ਇਹ ਬੈਰੀਅਲ ਤੋੜ ਕੇ ਡੱਬਵਾਲੀਓਂ ਰਾਹੀਂ ਆਪਣੇ ਇੱਥੇ ਅੰਦਰ ਪ੍ਰਵੇਸ਼ ਕੀਤੇ। ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬੰਦਿਆਂ ਨੇ ਇੱਥੇ ਟਰੱਕ ਨੂੰ ਘੇਰ ਲਿਆ, ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਉੱਥੇ ਆ ਕੇ ਉਹਨਾਂ ਨੇ ਆਪਦੀ ਬਣਦੀ ਕਾਰਵਾਈ ਇਹਨਾਂ ਦੇ ਕੀਤੀ।
ਕਿੰਨੇ ਉਹ ਸੀਗੇ ਊਠ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣੇ?
ਇਹ ਸੰਗਰੀਏ ਰਾਜਸਥਾਨ ਦੇ ਵਿੱਚੋਂ ਜੀ, ਇੱਕ ਕਿੱਕਰ ਵਾਲਾ ਪਿੰਡ ਆ, ਉੱਥੋਂ ਭਰੇ ਆ ਜੀ ਇਹਨਾਂ ਨੇ।
ਤੇ ਕੀ ਕਰਨਾ ਸੀ ਇਹਨਾਂ ਦਾ?
ਇਹ ਯੂਪੀ ਦੇ ਵਿੱਚ, ਆਪਣੇ ਬਿਹਾਰ ਦੇ ਵਿੱਚ ਪੁਨੀਆ ਪਿੰਡ ਆ, ਉੱਥੇ ਵੱਢਣ ਵਾਸਤੇ ਲੈ ਕੇ ਜਾਂਦੇ ਆ ਜੀ ਇਹ, ਕਿਉਂਕਿ ਇਹਨਾਂ ਨੂੰ ਪਹਿਲਾਂ ਬੇਹੋਸ਼ ਕੀਤਾ ਗਿਆ। ਇਹਨੇ ਲੱਤਾਂ, ਬਾਹਾਂ, ਮੂੰਹ ਬੰਨ੍ਹ ਕੇ ਇਹਨਾਂ ਨੂੰ ਤਾੜ ਕੇ ਇੱਕ ਤਰ੍ਹਾਂ ਦਾ ਬੇਰਹਿਮੀ ਨਾਲ ਭਰੇ ਹੋਏ ਆ ਜੀ ਇਹ। ਦੇਖੋ, ਜਿਹੜੀ ਇਹ ਤਸਕਰੀ ਹੈ, ਇਹ ਰਾਜਸਥਾਨ ਦਾ ਪਸ਼ੂ ਗਿਣਿਆ ਗਿਆ, ਰਾਸ਼ਟਰੀ ਪਸ਼ੂ ਹੈ, ਜਿਹਦੇ ਕਿ ਰਾਜਸਥਾਨ ਤੋਂ ਬਾਹਰ ਇਹ ਜਾ ਹੀ ਨਹੀਂ ਸਕਦਾ। ਸਭ ਤੋਂ ਵੱਡਾ ਐਕਟ ਹੈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਲੱਗਿਆ ਹੋਇਆ। ਜਦੋਂ ਕਿ ਇਹ ਪੰਜਾਬ ਦੇ ਵਿੱਚ ਹੁਣ ਫੜੇ ਗਏ ਹਨ, ਇਸ ਤੇ ਜੋ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਉਹ ਬਣੂਗੀ। ਤੇ ਜਿਹੜੀ ਇਹ ਪਸ਼ੂਆਂ ਦੀ ਤਸਕਰੀ ਇਹ ਬਿਨਾਂ ਰੋ- ਹਰ ਰੋਜ਼ ਕਰਦੇ ਆ ਤੇ ਬਹੁਤ ਦੂਰ ਦੂਰ ਤੱਕ ਇਹ ਗਊਆਂ ਦਾ ਤੇ ਮਾਸ, ਅਸੀਂ ਤਾਂ ਆਪਦੀ ਗਊਆਂ ਰਕਸ਼ਾ ਕਰਕੇ ਇਹਨਾਂ ਦਾ ਟਰੱਕ ਦਾ ਪਿੱਛਾ ਕੀਤਾ ਸੀ, ਜਦੋਂ ਪਤਾ ਲੱਗਿਆ ਕਿ ਇਹਦੇ ਵਿੱਚ ਤਾਂ ਇਹਨਾਂ ਨੇ ਊਠ ਭਰ ਰੱਖੇ ਹਨ।
ਐਸਆਈ ਗੁਰਮੀਤ ਸਿੰਘ, ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ, ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮ ਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ ਬਾਰਾਂ ਊਠ ਭਰੇ ਹੋਏ ਨੇ ਜੀ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੇ?
ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ, ਇਹਨੇ ਕਿਹਾ ਵੀ ਸੰਗਰੀਏ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆ ਬਿਹਾਰ ਲੈ ਕੇ ਜਾਣੇ ਸੀ। ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਹਾਂ, ਇਹਨਾਂ ਕੋਲੇ ਕੀ ਆ, ਕੀ ਪ੍ਰੋਸੈਸ ਆ, ਲੀਗਲ ਅਨਲੀਗਲ ਆ, ਕਿੱਦਾਂ ਦੇ ਨੇ। ਜਿਹੀ ਜੀ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ ਜੀ ਅਸੀਂ।
ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ।
ਅੱਜ ਮੈਨੂੰ ਮੇਰੇ ਦੋਸਤਾਂ ਕੰਨੀਓਂ ਬਾਹਰ ਪਰਮਿਸ਼ਨ ਮਿਲੀ ਕਿ ਇੱਕ ਟਰੱਕ ਸ਼ਹਿਰ ਦੇ ਵਿੱਚ ਆ ਰਿਹਾ ਪਿੱਛੋਂ, ਜਦ ਕਿ ਜਿਹੜੇ ਬੰਦੇ ਸੀ ਸਾਡੇ ਮਗਰ ਲੱਗੇ ਹੋਏ ਸੀ ਇਹਨਾਂ ਦੇ। ਇਹਨਾਂ ਨੇ ਸੰਗਰੀਏ ਦੇ ਨਾਲ ਕਿੱਕਰਾਂ ਵਾਲਾ ਪਿੰਡ ਆ, ਉੱਥੋਂ ਮਾਲ ਭਰਿਆ ਸੀ ਇਹ ਟਰੱਕ। ਤਿੰਨ ਦਿਨਾਂ ਤੋਂ ਬੰਦੇ ਪਰਮਿਸ਼ਨ ਕਰ ਰਹੇ ਸੀ ਇਹਨਾਂ ਨੂੰ। ਉਹਨੇ ਸਰਕਾਰ ਨੂੰ ਵੀ ਇਹ ਪਰਮਿਸ਼ਨ ਦਿੱਤੀ ਵੀ ਸੀ ਕਿ ਇਹ ਟਰੱਕ ਇਹ ਬੈਰੀਅਰ ਤੋੜ ਕੇ ਡੱਬਵਾਲੀਓਂ ਰਾਹੀਂ ਆਪਣੇ ਇੱਥੇ ਅੰਦਰ ਪ੍ਰਵੇਸ਼ ਕੀਤੇ। ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਬੰਦਿਆਂ ਨੇ ਇੱਥੇ ਟਰੱਕ ਨੂੰ ਘੇਰ ਲਿਆ, ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਉੱਥੇ ਆ ਕੇ ਉਹਨਾਂ ਨੇ ਆਪਦੀ ਬਣਦੀ ਕਾਰਵਾਈ ਇਹਨਾਂ ਦੇ ਕੀਤੀ।
ਇਹ ਕਿੰਨੇ ਉਹ ਸੀਗੇ ਊਠ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣੇ?
ਇਹ ਸੰਗਰੀਏ ਰਾਜਸਥਾਨ ਦੇ ਵਿੱਚੋਂ ਜੀ, ਇੱਕ ਕਿੱਕਰ ਵਾਲਾ ਪਿੰਡ ਆ, ਉੱਥੋਂ ਭਰੇ ਆ ਜੀ ਇਹਨਾਂ ਨੇ।
ਤੇ ਕੀ ਕਰਨਾ ਸੀ ਇਹਨਾਂ ਦਾ?
ਇਹ ਯੂਪੀ ਦੇ ਵਿੱਚ, ਆਪਣੇ ਬਿਹਾਰ ਦੇ ਵਿੱਚ ਪੁਨੀਆ ਪਿੰਡ ਆ, ਉੱਥੇ ਵੱਢਣ ਵਾਸਤੇ ਲੈ ਕੇ ਜਾਂਦੇ ਆ ਜੀ ਇਹ, ਕਿਉਂਕਿ ਇਹਨਾਂ ਨੂੰ ਪਹਿਲਾਂ ਬੇਹੋਸ਼ ਕੀਤਾ ਗਿਆ। ਇਹਨੇ ਲੱਤਾਂ, ਬਾਹਾਂ, ਮੂੰਹ ਬੰਨ੍ਹ ਕੇ ਇਹਨਾਂ ਨੂੰ ਤਾੜ ਕੇ ਇੱਕ ਤਰ੍ਹਾਂ ਦਾ ਬੇਰਹਿਮੀ ਨਾਲ ਭਰੇ ਹੋਏ ਆ ਜੀ ਇਹ। ਦੇਖੋ, ਜਿਹੜੀ ਇਹ ਤਸਕਰੀ ਹੈ, ਇਹ ਰਾਜਸਥਾਨ ਦਾ ਪਸ਼ੂ ਗਿਣਿਆ ਗਿਆ, ਰਾਸ਼ਟਰੀ ਪਸ਼ੂ ਹੈ, ਜਿਹਦੇ ਕਿ ਰਾਜਸਥਾਨ ਤੋਂ ਬਾਹਰ ਇਹ ਜਾ ਹੀ ਨਹੀਂ ਸਕਦਾ। ਸਭ ਤੋਂ ਵੱਡਾ ਐਕਟ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਲੱਗਿਆ ਹੋਇਆ। ਜਦੋਂ ਕਿ ਇਹ ਪੰਜਾਬ ਦੇ ਵਿੱਚ ਹੁਣ ਫੜੇ ਗਏ ਹਨ, ਇਸ ਤੇ ਜੋ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਉਹ ਬਣੂਗੀ। ਤੇ ਜਿਹੜੀ ਇਹ ਪਸ਼ੂਆਂ ਦੀ ਤਸਕਰੀ ਇਹ ਬਿਨਾਂ ਰੋ- ਹਰ ਰੋਜ਼ ਕਰਦੇ ਆ ਤੇ ਬਹੁਤ ਦੂਰ ਦੂਰ ਤੱਕ ਇਹ ਗਊਆਂ ਦਾ ਤੇ ਮਾਸ, ਅਸੀਂ ਤਾਂ ਆਪਦੀ ਗਊਆਂ ਰਕਸ਼ਾ ਕਰਕੇ ਇਹਨਾਂ ਦਾ ਟਰੱਕ ਦਾ ਪਿੱਛਾ ਕੀਤਾ ਸੀ, ਜਦੋਂ ਪਤਾ ਲੱਗਿਆ ਕਿ ਇਹਦੇ ਵਿੱਚ ਤਾਂ ਇਹਨਾਂ ਨੇ ਉੱਠ ਭਰ ਰੱਖੇ ਹਨ।
ਐਸਆਈ ਗੁਰਮੀਤ ਸਿੰਘ, ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ, ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮ ਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ ਬਾਰਾਂ ਊਠ ਭਰੇ ਹੋਏ ਨੇ ਜੀ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੇ?
ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ, ਇਹਨੇ ਕਿਹਾ ਵੀ ਸੰਗਰੀਏ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆ ਬਿਹਾਰ ਲੈ ਕੇ ਜਾਣੇ ਸੀ। ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਹਾਂ, ਇਹਨਾਂ ਕੋਲੇ ਕੀ ਆ, ਕੀ ਪ੍ਰੋਸੈਸ ਆ, ਲੀਗਲ ਅਨਲੀਗਲ ਆ, ਕਿੱਦਾਂ ਦੇ ਨੇ। ਜਿਹੇ ਜੀ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ ਜੀ। ਅਸੀਂ।